ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਦੇ ਜ਼ਿਆਦਾਤਰ ਨੌਜਵਾਨ ਮੁੰਡੇ ਕੁੜੀਆਂ ਵੇਖੋ ਵੇਖ ਸ਼ੌਂਕ ਦੇ ਮਾਰੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਪਰ ਉੱਥੇ ਹੀ ਕੁਝ ਬੰਦੇ ਅਜਿਹੇ ਵੀ ਹੁੰਦੇ ਨੇ ਜਿਨ੍ਹਾਂ ਨੂੰ ਆਪਣੇ ਘਰ ਪਰਿਵਾਰ ਦੀਆਂ ਮਜਬੂਰੀਆਂ ਕਰਕੇ ਵਿਦੇਸ਼ ਵਿੱਚ ਜਾਣਾ ਪੈਂਦਾ ਹੈ। ਆਹ ਜਿਹੜੀ ਵੀਡੀਓ ਤੁਸੀਂ ਸਕਰੀਨ ਉੱਤੇ ਵੇਖ ਰਹੇ ਹੋ, ਇਸ ਵਿੱਚ ਇੱਕ ਵੀਰ ਵਿਦੇਸ਼ ਜਾ ਰਿਹਾ ਹੈ ਤੇ ਸਵੇਰੇ ਤੜਕੇ ਹੀ ਇਸ ਦੀ ਫਲਾਈਟ ਹੈ ਤੇ ਇਹ ਵੀਰ ਸਵੇਰੇ ਤੜਕੇ ਹੀ ਆਪਣੇ ਸੁੱਤੇ ਪਏ ਡੇਢ ਸਾਲ ਦੇ ਪੁੱਤ ਨੂੰ ਵੇਖੋ ਕਿਵੇਂ ਮਿਲ ਕੇ ਜਾ ਰਿਹਾ ਆ ਤੇ ਹੁਣ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਇਸ ਵੀਰ ਦੀ ਆਪਣੇ ਬੱਚਿਆਂ ਨਾਲ ਮੁਲਾਕਾਤ ਹੋਵੇਗੀ। ਦੋਸਤੋ, ਇਹ ਮਜਬੂਰੀਆਂ ਹੀ ਨੇ ਜੋ ਕਿਸੇ ਬੰਦੇ ਤੋਂ ਆਪਣੇ ਧੀਆਂ ਪੁੱਤ ਤੇ ਮਾਂ-ਬਾਪ ਦੂਰ ਕਰਵਾ ਦਿੰਦੀਆਂ ਨੇ। ਤੇ ਬਾਕੀ ਦੋਸਤੋ, ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ ਤੇ।